ਪੰਜਾਬ ਸਮੇਤ ਭਾਰਤ ਦੇ ਚਾਰ ਰਾਜਾਂ ਦੇ ਵਿੱਚ NIA ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਇੱਥੇ NIA ਨੇ ਆਪਣੀ ਛਾਪੇਮਾਰੀ ਕੀਤੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਤੜਕਸਾਰ ਕੌਮੀ ਜਾਂਚ ਏਜੰਸੀ NIA ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਮੀਡੀਆ ਰਿਪੋਰਟਸ ਮੁਤਾਬਿਕ ਪੰਜਾਬ ਵਿੱਚ ਕਈ ਥਾਵਾਂ ਤੇ NIA ਦੀਆਂ ਟੀਮਾਂ ਪਹੁੰਚੀਆਂ ਨੇ ਅਤੇ ਉਹਨਾਂ ਵੱਲੋਂ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਵਿੱਚ ਚੰਡੀਗੜ੍ਹ, ਮੋਗਾ ਅਤੇ ਕੋਟਕਪੂਰਾ ਸ਼ਾਮਿਲ ਦੱਸੇ ਜਾ ਰਹੇ ਨੇ। ਮੁੱਢਲੀ ਜਾਣਕਾਰੀ ਮੁਤਾਬਿਕ ਮੱਧ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਵੀ ਛਾਪੇਮਾਰੀ ਕਰਨ ਟੀਮਾਂ ਪਹੁੰਚੀਆਂ ਨੇ। NIA ਦੀ ਟੀਮ ਮੋਗਾ ਦੇ ਵਿੱਚ ਵੀ ਪਿੰਡ ਬਿਲਾਸਪੁਰ ਵਿੱਚ ਪਹੁੰਚੀ ਦੱਸੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ 22 ਤੋਂ 23 ਸਾਲਾ ਨੌਜਵਾਨ ਦੇ ਘਰ ਛਾਪੇਮਾਰੀ ਹੋਈ ਹੈ। ਉਕਤ ਵਿਅਕਤੀ ਆਟੇ ਦੀ ਚੱਕੀ ਚਲਾਉਂਦਾ ਹੈ। ਉਸ ਉੱਤੇ ਕਿਸੇ ਰਿਸ਼ਤੇਦਾਰ ਕਾਰਨ ਇਹ ਛਾਪੇਮਾਰੀ ਕੀਤੀ ਗਈ ਹੈ। ਇਸ ਸੰਬੰਧੀ ਹਾਲਾਂਕਿ ਹੋਰ ਜਾਣਕਾਰੀ ਆਉਣੀ ਬਾਕੀ ਹੈ, ਪਰ NIA ਲਗਾਤਾਰ ਦੇਸ਼ ਭਰ ਵਿੱਚ ਐਕਟਿਵ ਹੁੰਦੀ ਨਜ਼ਰ ਆ ਰਹੀ ਹੈ। ਪੰਜਾਬ ਦੇ ਵਿੱਚ ਪਹਿਲਾਂ ਵੀ ਬਹੁਤ ਥਾਵਾਂ ਤੇ ਛਾਪੇਮਾਰੀਆਂ ਹੁੰਦੀਆਂ ਰਹੀਆਂ ਨੇ, ਪਰ ਇੱਕ ਵਾਰ ਫਿਰ ਤੋਂ NIA ਨੇ 4 ਤੋਂ 5 ਰਾਜਾਂ ਦੇ ਵਿੱਚ ਰੇਡ ਕੀਤੀ ਹੈ। ਮੱਧ ਪ੍ਰਦੇਸ਼, ਹਰਿਆਣਾ, ਪੰਜਾਬ ਦੇ ਵਿੱਚ ਰੇਡ ਕਰਨ ਟੀਮਾਂ ਪਹੁੰਚੀਆਂ ਨੇ।
ਅੱਜ ਤੁਹਾਡੇ ਘਰੇ NIA ਦੀ ਰੇਡ ਹੋਈ ਸੀਗੀ ਤੇ ਕੀ ਚੱਕਰ ਸੀਗਾ, ਕੀ ਕਾਰਨ ਸੀ?
ਹਾਂਜੀ। ਵੀਰੇ, ਮੇਰਾ ਪੁਰਾਣਾ ਸਿਮ ਸੀ ਜੀ, ਫੋਨ ਡਿੱਗ ਗਿਆ ਸੀ, ਐਂ ਕਰਕੇ ਮੈਨੂੰ ਤਾਂ ਪਤਾ ਨਹੀਂ, ਉਹ ਵੀਰੇ ਪੁੱਛ ਦੱਸ ਕਰਕੇ ਮੁੜ ਗਏ।
ਹੂੰ ਹੂੰ ਕੀ ਕਹਿੰਦੇ ਤੈਨੂੰ ਵੀ ਕੀ ਕੀ ਪੁੱਛਿਆ ਕੀ ਤੇਥੋਂ ਉਹਨਾਂ ਨੇ?
ਮੈਨੂੰ ਜੀ ਐਂ ਪੁੱਛਿਆ ਜੀ, ਕਹਿੰਦੇ ਸਿਮ ਆਏ, ਉਹ ਮੈਨੂੰ ਕਿਹਾ ਨਹੀਂ ਕੀਤਾ ਨਹੀਂ ਜੀ।
ਤੇ ਕੁਛ ਘਰੋਂ ਤੇਰਾ ਲੈ ਕੇ ਤੇ ਨਹੀਂ ਗਏ ਕੋਈ ਫੋਨ ਵਗੈਰਾ ਜਾਂ ਕੁਛ ਹੋਰ, ਆਧਾਰ ਕਾਰਡ?
ਨਹੀਂ ਨਹੀਂ ਜੀ, ਕੁਛ ਨਹੀਂ ਲੈ ਕੇ ਗਏ ਜੀ।
ਤੇ ਤੈਨੂੰ ਕੋਈ ਟਾਈਮ ਦੇ ਕੇ ਗਏ ਹੁਣ ਸਾਡੇ ਕੋਲ ਉੱਥੇ ਆਈ ਜਾਂ ਕੁਛ ਵੀ?
ਨਹੀਂ ਨਹੀਂ ਜੀ, ਮੈਨੂੰ ਤਾਂ ਉਹ ਕਹਿੰਦੇ ਕੁਛ ਨਹੀਂ ਜੀ ਐਂ ਕਹਿੰਦੇ।
ਕਿਸੇ ਹੋਰ ਪਰਿਵਾਰਕ ਮੈਂਬਰ ਦਾ ਫੋਨ ਲੈ ਕੇ ਗਏ ਹੁਣ ਜਾਂ ਕੁਛ ਹੋਰ?
ਨਹੀਂ ਜੀ, ਕਿਸੇ ਦਾ ਫੋਨ ਤਾਂ ਇੱਕ ਦਾ ਫੜਾ ਗਏ ਜੀ, ਨੰਬਰ ਭਲਾ ਲੈ ਗਏ ਹੋਣ।
ਬਸ ਤੇਰੇ ਫੋਨ ਦਾ ਹੀ ਸੀਗਾ ਵੀ ਤੇਰਾ ਸਿਮ ਕਿੱਥੇ ਚੱਲਦਾ, ਉਹਦੇ ਬਾਰੇ ਦੱਸ, ਉਹਦੇ ਬਾਰੇ ਪੁੱਛਿਆ ਕੁਛ ਹੋਰ ਤੈਨੂੰ ਕੁਛ ਕਿਹਾ ਕੁਛ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਕੋਈ ਕਿਹਾ ਨਹੀਂ, ਕੁੱਟਿਆ ਮਾਰਿਆ ਨਹੀਂ ਜੀ।